ਸੂਬੇ ਦੀ ਕਿਸਾਨੀ ਲਈ ਇੱਕ ਨਵਾਂ ਸੰਕਟ ਖੜਾ ਹੋ ਸਕਦਾ ਹੈ ਅਤੇ ਸੰਕਟ ਕਰੀਬ ਇੱਕ ਦਹਾਕੇ ਤੋਂ ਖੇਤੀਯੋਗ ਜ਼ਮੀਨ ਤੇ ਡੂੰਘੀ ਮਾਰ ਕਰ ਰਿਹਾ ਹੈ। ਹੈਰਾਨੀ ਵਾਲੀ ਗੱਲ ਹੈ ਕਿ ਸੰਕਟ ਦੀ ਕਿਸੇ ਨੂੰ ਭਿਣਕ ਵੀ ਨਹੀਂ ਲੱਗੀ। ਜੀ ਹਾਂ, ਇਹ ਸੰਕਟ ਉਦੋਂ ਸਾਹਮਣੇ ਆਇਆ ਜਦੋਂ ਖੇਤੀਬਾੜੀ ਸੰਬੰਧੀ ਸਰਵੇ ਕੀਤੇ ਗਏ ਅਤੇ ਇਹਨਾਂ ਅਧਿਐਨਾਂ ਤੋਂ ਇਹ ਗੱਲ ਸਾਹਮਣੇ ਆਈ ਕਿ ਖੇਤੀਯੋਗ ਜ਼ਮੀਨ ਦੇ 6 ਇੰਚ ਹੇਠਾਂ ਇੱਕ ਸਖਤ ਤਹਿ ਬਣ ਚੁੱਕੀ ਹੈ ਅਤੇ ਸਖਤ ਤਹਿ ਦੇ ਬਣਨ ਨਾਲ ਵਾਹੀਯੋਗ ਜ਼ਮੀਨ ਦੀ ਉਪਜਾਊ ਸ਼ਕਤੀ ਘਟ ਰਹੀ ਹੈ।
ਵੱਖ-ਵੱਖ ਡੈਪਥ ਤੇ, ਕਿਤੇ 6 ਇੰਚ ਤੇ, ਕਿਤੇ 7 8-10 ਇੰਚ ਤੇ, ਕਿਤੇ 1.5-2 ਫੁੱਟ ਤੇ ਵੀ ਇੱਕ ਹਾਰਡ ਪੈਨ ਜਿਹੜੀ ਸਖਤ ਤਹਿ ਬਣ ਗਈ ਹੈ ਤੇ ਜਿਹੜੀ ਕਿ ਮਤਲਬ ਜਿਹੜੇ ਆ ਪਾਣੀ ਨੂੰ ਥੱਲੇ ਨਹੀਂ ਜਾਣ ਦਿੰਦੀ। ਇਹ ਤੇ ਉਹ ਜਿਹੜੀਆਂ ਫਸਲਾਂ ਆਪਾਂ ਬੀਜਦੇ ਹਾਂ, ਖਾਸ ਤੌਰ ਤੇ ਡੂੰਘੀਆਂ ਜਿਹੜੀਆਂ ਜੜ੍ਹਾਂ ਵਾਲੀਆਂ ਫਸਲਾਂ ਹੁੰਦੀਆਂ, ਉਹਨਾਂ ਦੀ ਜੜ੍ਹਾਂ ਦੀ ਜਿਹੜੀ ਜੜ੍ਹ ਤੰਤਰ ਹੁੰਦਾ ਉਹ ਵੀ ਉਹਦੀ ਵਿਕਸਿਤ ਪੂਰੀ ਨਹੀਂ ਤਰ੍ਹਾਂ ਨਹੀਂ ਹੁੰਦਾ, ਕਿਉਂਕਿ ਥੱਲੇ ਨਹੀਂ ਜਾਂਦੀਆਂ। ਤੇ ਉਹਦੇ ਜਿਹੜੇ ਹੈ ਖੇਤੀਬਾੜੀ ਦੇ ਲਈ ਆਉਣ ਵਾਲੇ ਸਮੇਂ ਲਈ ਨਤੀਜੇ ਹੋਰ ਖਰਾਬ ਵੀ ਹੋ ਸਕਦੇ।
ਆਖਰ ਕਿਹੜੇ ਕਾਰਨ ਨੇ ਧਰਤੀ ਹੇਠਾਂ ਸਖਤ ਤਹਿ ਬਣਨ ਦੇ? ਅਸਲ ਵਿੱਚ ਖੇਤੀਬਾੜੀ ਮਾਹਰਾਂ ਦਾ ਮੰਨਣਾ ਹੈ ਕਿ ਖੇਤੀ ਵਿੱਚ ਭਾਰੀ ਮਸ਼ੀਨਰੀ ਦੀ ਵਰਤੋਂ ਕਾਰਨ ਇਹ ਸੰਕਟ ਖੜਾ ਹੋਇਆ ਹੈ।
ਹਰ ਆਪਰੇਸ਼ਨ ਮੈਕਨਾਈਜੇਸ਼ਨ ਹੋ ਗਿਆ। ਕਿਸਾਨ ਜਿਹੜੇ ਵੱਡੇ ਵੱਡੇ ਟਰੈਕਟਰ ਲੈਂਦੇ ਨੇ, ਹੁਣ ਇੱਕੋ ਟਰੈਕਟਰ ਨੂੰ ਅਸੀਂ ਇੱਕੋ ਸੀਜ਼ਨ ਦੇ ਵਿੱਚ 5-6 ਵਾਰ ਖੇਤ ਦੇ ਵਿੱਚ ਘੁਮਾਵਾਂਗੇ, ਸਾਰੇ ਖੇਤ ਨੂੰ ਕਵਰ ਕਰਨਾ ਹੈ, ਤੇ ਉਹ ਬਾਰ-ਬਾਰ ਜਿਹੜਾ ਹੈ 2, 2.5, 3 ਟਨ ਦਾ ਟਰੈਕਟਰ ਜਿਹੜਾ ਹੈ ਉਹ ਖੇਤ ਦੇ ਵਿੱਚ ਚੱਲਦਾ, ਉਹਦੇ ਨਾਲ ਕੰਪੈਕਸ਼ਨ ਹੁੰਦੀ ਹੈ। ਜਿਹੜੀ ਉੱਪਰਲੀ ਸਾਡੀਆਂ 6 ਇੰਚ ਦੀਆਂ ਤਹਿ ਨੇ, ਉਹਨੂੰ ਤਾਂ ਅਸੀਂ ਹਰ ਵਾਰ ਡਿਸਟਰਬ ਵਹਾਈ ਕਰਦੇ ਹਾਂ, ਡਿਸਟਰਬ ਕਰ ਲੈਂਦੇ ਹਾਂ ਵੀ ਉਹਦੀ ਜਿਹੜੀ ਹੈ ਬਲਕ ਡੈਂਸਿਟੀ ਜਿਹਨੂੰ ਅਸੀਂ ਕਹਿੰਦੇ ਹਾਂ, ਪੋਰੋਸਿਟੀ ਉਹਦੀ ਹਰ ਸਾਲ ਵੱਧ ਜਾਂਦੀ ਹੈ। ਪਰ ਜਿਹੜੀ 6 ਇੰਚ ਤੋਂ ਥੱਲੇ ਜਿੱਥੇ ਅਸੀਂ ਵਹਾਈ ਨਹੀਂ ਕਰਦੇ, ਉਹ ਜ਼ਮੀਨ ਜਿਹੜੀ ਹੈ ਹਰ ਸਾਲ ਉਹ ਕੰਪੈਕਟ ਹੀ ਹੋਈ ਜਾਂਦੀ ਹੈ, ਮਤਲਬ ਕਿ ਉਹਦਾ ਉਹ ਹੋਰ ਸਖਤ ਸਖਤ ਹੁੰਦੀ ਜਾਂਦੀ ਹੈ। ਜਿਵੇਂ ਜਿਵੇਂ ਟਾਈਮ ਲੰਘਦਾ, ਹੋਰ ਟਰੈਕਟਰ ਉਹਦੇ 'ਤੇ ਚੱਲਦਾ, ਹੋਰ ਉਹਦੀ ਹੈਵੀ ਵਹੀਕਲ ਮਤਲਬ ਮਸ਼ੀਨਰੀ ਯੂਜ਼ ਹੁੰਦੀ ਹੈ, ਤੇ ਉਹਦੇ ਨਾਲ ਉਹਦੀ ਜਿਹੜੀ ਹੈ ਬਲਕ ਡੈਂਸਿਟੀ ਬਾਰ-ਬਾਰ ਬਾਰ-ਬਾਰ ਵੱਧਦੀ ਜਾਂਦੀ, ਉਹ ਹੋਰ ਸਖਤ ਹੁੰਦੀ ਜਾਂਦੀ ਹੈ। ਤੋ ਇਸ ਕਰਕੇ ਇਹ ਮਤਲਬ ਕਹਿਣਾ ਵੀ ਨਿਰੀ ਪੂਰੀ ਇਹ ਝੋਨੇ ਦੀ ਲਵਾਈ ਦੇ ਨਾਲ ਹੁੰਦੀ ਹੈ ਜਾਂ ਕੱਦੂ ਕਰਨ ਨਾਲ ਹੁੰਦੀ ਹੈ, ਇਹ ਗੱਲ ਦੇ ਵਿੱਚ ਕੋਈ ਬਾਹਲੀ ਤੱਥ ਨਹੀਂ ਹੈ।
ਕਿਸਾਨੀ ਲਈ ਚੰਗੀ ਗੱਲ ਇਹ ਹੈ ਕਿ ਮਾਹਰਾਂ ਕੋਲ ਇਸ ਸੰਕਟ ਦਾ ਹੱਲ ਹੈ। ਧਰਤੀ ਹੇਠਾਂ ਬਣੀ ਇਸ ਸਖਤ ਤੈਅ ਨੂੰ ਤੋੜਨ ਨਾਲ ਕਿਸਾਨੀ ਇਸ ਸੰਕਟ ਤੋਂ ਸਦਾ ਲਈ ਛੁਟਕਾਰਾ ਪਾ ਸਕਦੀ ਹੈ ਅਤੇ ਇਸ ਕੰਮ ਨੂੰ ਅੰਜਾਮ ਦੇਣਗੇ ਟਰੈਕਟਰ ਨਾਲ ਚੱਲਣ ਵਾਲੇ ਤੈਅ ਤੋੜ ਡੂੰਘੇ ਹਲ। ਟਰੈਕਟਰ ਨਾਲ ਚੱਲਣ ਵਾਲੇ ਤੈਅ ਤੋੜ ਡੂੰਘੇ ਹਲ ਨੂੰ Subsoiler ਕਿਹਾ ਜਾਂਦਾ ਹੈ। ਇਹਨਾਂ ਹੀ ਹਲਾਂ ਦੀ ਵਰਤੋਂ ਨਾਲ ਜ਼ਮੀਨ ਦੀ ਉਪਜਾਊ ਸ਼ਕਤੀ ਵਿੱਚ ਭਾਰੀ ਵਾਧਾ ਹੁੰਦਾ ਹੈ।
ਇਹਦੇ ਵਾਸਤੇ ਇੱਕ ਡੂੰਘਾ ਹਲ ਜਿਹਨੂੰ ਕਹਿੰਦੇ ਨੇ, ਡੂੰਘਾ ਹਲ ਮਤਲਬ ਚਿਜ਼ਲਰ ਜਾਂ Subsoiler ਕਹਿ ਦਿੰਦੇ ਨੇ ਇਹਨੂੰ ਪੰਜਾਬੀ ਭਾਸ਼ਾ ਦੇ ਵਿੱਚ। ਜਿਹੜੇ ਆਮ ਅਜੇ ਕਿਉਂਕਿ ਇੰਨਾ ਜ਼ਿਆਦਾ ਪਾਪੂਲਰ ਨਹੀਂ, ਜਿਹੜੇ ਕਿਸਾਨ ਲੈਂਦੇ ਉਹਨੂੰ ਤਹਿ ਤੋੜ ਵੀ ਕਹਿ ਲੈਂਦੇ, ਤਹਿ ਤੋੜ ਹਲ। ਵੀ ਇਹਦਾ ਪਰਪਜ਼ ਹੀ, ਇਹਦਾ ਮੰਤਵ ਹੀ ਇਹ ਹੁੰਦਾ, ਇਹਨੇ ਜ਼ਮੀਨ ਦੀ ਜਿਹੜੇ ਥੱਲੇ ਹਾਰਡ ਪੈਨ ਬਣੀ ਹੋਈ ਹੈ ਉਹਨੂੰ ਤੋੜਨਾ। ਇਹਦਾ ਮਤਲਬ ਕੋਈ ਬਹਾ ਕੇ ਜ਼ਮੀਨ ਨੂੰ ਪਲਟਾਉਣਾ ਨਹੀਂ ਜਾਂ ਉਹਨੂੰ ਜ਼ਮੀਨ ਨੂੰ ਭੁਰਭੁਰੀ ਕਰਨਾ ਨਹੀਂ ਹੈ। ਇਹਦਾ ਮਤਲਬ ਸਿਰਫ ਇਹ ਹੁੰਦਾ ਵੀ ਕਿ ਅਸੀਂ ਇਹ ਜਿਹੜਾ ਇੱਕ ਇੱਕ ਮੀਟਰ ਦੇ ਉੱਤੇ, ਮੀਟਰ ਮੀਟਰ ਫਾਸਲੇ ਦੇ ਉੱਤੇ ਇੱਕੋ ਹੀ ਫਾਲਾ ਹੁੰਦਾ ਜਾਂ ਦੋ ਫਾਲੇ ਵਾਲਾ ਹੁੰਦਾ, ਵੀ ਉਹ ਫਾਲੇ ਨੂੰ ਜਿਹੜਾ ਅਸੀਂ ਇੱਕ ਮੀਟਰ ਮੀਟਰ ਦੇ ਫਾਸਲੇ 'ਤੇ ਫਾਲਾ ਚੱਲਦਾ ਅਤੇ ਉਹ ਜਿਹੜੀ ਮੀਟਰ ਦੇ ਵਿੱਚ ਇੱਧਰ ਅੱਧਾ ਮੀਟਰ ਇੱਧਰ, ਅੱਧਾ ਮੀਟਰ ਇੱਧਰ ਜ਼ਮੀਨ ਜਿਹੜੀ ਹੈ ਉਹ ਜਦੋਂ ਫਾਲਾ ਚੱਲਦਾ ਕਾਫੀ ਡੂੰਘਾ ਚੱਲਦਾ, ਇਹ 18 ਇੰਚ ਤੋਂ ਲੈ ਕੇ 2 ਫੁੱਟ 2.5 ਫੁੱਟ ਤੱਕ ਈਵਨ ਚਲਾ ਜਾਂਦਾ ਅਤੇ ਉਹ ਜ਼ਮੀਨ ਨੂੰ ਥੱਲਿਓਂ ਬਿਲਕੁਲ ਫ੍ਰੈਕਚਰ ਕਰ ਦਿੰਦਾ, ਮਤਲਬ ਉਹਦੇ ਤਰੇੜਾਂ ਪਾੜ ਦਿੰਦਾ ਬੁਰੀ ਤਰ੍ਹਾਂ ਨਾਲ। ਅਤੇ ਉਹਦੇ ਨਾਲ ਕੀ ਹੁੰਦਾ ਕਿ ਉਹ ਤਹਿ ਟੁੱਟ ਜਾਂਦੀ ਉਹਦੀ ਅਤੇ ਉਹਦੇ 'ਚ ਪਾਣੀ ਜਾਣ ਲੱਗ ਜਾਂਦਾ। ਜਦੋਂ ਸਾਡਾ ਮੀਂਹ ਪਊਗਾ, ਜ਼ਿਆਦਾ ਇਰੀਗੇਸ਼ਨ ਅਸੀਂ ਕਰਦੇ ਹਾਂ, ਅਤੇ ਉਹ ਪਾਣੀ ਉਹਦੇ ਨਾਲ ਜਾਣ ਦਾ, ਪਾਣੀ ਵਿੱਚ ਉਹਦੇ 'ਚ ਚਾਰੇ ਪਾਸੇ ਫੈਲ ਜਾਊਗਾ ਅਤੇ ਉਹ ਪੋਲੀ ਹੋ ਜਾਊਗੀ। ਅਤੇ ਉਹਦੇ ਨਾਲ ਕੀ ਹੋਏਗਾ ਕਿ ਜਦੋਂ ਸਾਡੀ ਫਸਲ ਅਸੀਂ ਲਗਾਵਾਂਗੇ, ਖਾਸ ਤੌਰ 'ਤੇ ਜਿਵੇਂ ਅਸੀਂ ਕਪਾਹ ਨਰਮਾ ਲਾਉਂਦੇ ਹਾਂ ਜਾਂ ਹੋਰ ਜਿਹੜੀਆਂ ਡੂੰਘੀਆਂ ਜੜ੍ਹਾਂ ਵਾਲੀਆਂ ਫਸਲਾਂ ਲਾਉਂਦੇ ਹਾਂ, ਦਾਲਾਂ ਵਾਲੀਆਂ ਫਸਲਾਂ ਲਾਉਂਦੇ ਹਾਂ, ਅਤੇ ਸਰ੍ਹੋਂ ਜਿਹੜਾ ਹੈ ਜਾਂ ਇੱਦਾਂ ਦੀਆਂ ਫਸਲਾਂ, ਕੋਈ ਵੀ ਫਸਲ ਫਾਰ that matter, ਕਿਉਂਕਿ ਜ਼ਮੀਨ ਜਿਹੜੀ ਪੋਲੀ ਹੋ ਜਾਏਗੀ, ਉਹਦੀ ਵਾਟਰ ਬੀਅਰਿੰਗ ਕਪੈਸਿਟੀ, ਉਹਦੀ ਹਵਾ ਜੀ ਸੰਚਾਰ ਦੀ ਜਿਹੜੀ ਉਹ ਸਮਰੱਥਾ ਵੱਧ ਜਾਏਗੀ, ਪਾਣੀ ਸਾਂਭ ਕੇ ਰੱਖਣ ਦੀ ਸਮਰੱਥਾ ਵੱਧ ਜਾਏਗੀ ਅਤੇ ਸਾਰੇ ਹੀ ਫਸਲਾਂ ਦਾ ਜਿਹੜਾ ਹੈ ਉਹ ਜੜ੍ਹ ਤੰਤਰ ਵਧੀਆ ਵਿਕਾਸ ਹੁੰਦਾ ਅਤੇ 15 ਤੋਂ 20% ਤੱਕ ਜਿਹੜਾ ਹੈ ਝਾੜ ਵੇਖਣ 'ਚ ਆਇਆ ਵੀ ਜਿੱਥੇ ਅਸੀਂ Subsoiler ਚਲਾ ਕੇ ਇਹ ਜਿਹੜਾ ਚਿਜ਼ਲ ਤਹਿ ਤੋੜ ਕੇ ਅਸੀਂ ਬੀਜਦੇ ਹਾਂ ਅਤੇ ਉਹਦਾ ਝਾੜ 15-20% ਇਹਦੇ ਨਾਲ ਹੀ ਵੱਧ ਜਾਂਦਾ।
ਸੂਬਾ ਸਰਕਾਰ ਨੇ ਸਹਿਕਾਰੀ ਸੰਸਥਾਵਾਂ ਨੂੰ ਤੈਅ ਤੋੜੇ ਹਲ ਖਰੀਦਣ ਦੇ ਨਿਰਦੇਸ਼ ਦਿੱਤੇ ਨੇ। ਇਹਨਾਂ ਸੰਸਥਾਵਾਂ ਤੋਂ ਕਿਸਾਨ ਇਹ Subsoiler ਕਿਰਾਏ ਤੇ ਲੈ ਕੇ ਵਰਤ ਸਕਦਾ ਹੈ। ਇੰਨਾ ਹੀ ਨਹੀਂ, ਖੇਤੀਬਾੜੀ ਵਿਭਾਗ ਵੱਲੋਂ ਇਹਨਾਂ ਸਬ ਸੋਇਲਰਾਂ ਦੀ ਖਰੀਦ ਤੇ 50% ਦੀ ਸਬਸਿਡੀ ਵੀ ਮੁਹੱਈਆ ਕਰਵਾਉਣ ਦਾ ਫੈਸਲਾ ਕੀਤਾ ਗਿਆ ਹੈ।